ਜਿਹੜਾ ਬੰਦ ਕਰਾ ਕਿੰਨੀ ਉਮਰ ਦੇ ਬਾਅਦ ਬੇਟਾ, ਇਹ ਬੁਲਟ ਹੈ, ਇਹ ਅਲਾਉਡ ਨਹੀਂ ਹੈ। ਆਪਾਂ ਜਿੰਨਾ ਚਿਰ ਅਠਾਰਾਂ ਸਾਲ ਦੇ ਨਹੀਂ ਨਾ ਹੁੰਦੇ, ਆਪਾਂ ਨਹੀਂ ਚਲਾਉਣਾ ਬੁਲਟ।
ਇਹ ਇਕੱਲਾ ਨਹੀਂ ਚਲਾਉਂਦਾ, ਮੈਂ ਬੈਠਾ ਹੋਵਾਂ ਨਾ ਨਾਲ, ਮੈਂ ਤਾਂ ਤਾਂ ਚਲਾਉਂਦਾ ਮੇਰੀ ਗੱਲ।
ਨਹੀਂ ਨਹੀਂ, ਦੇਖੋ ਮਵੀ ਠੀਕ ਆ, ਤੁਸੀਂ ਨਾਲ ਬੈਠੇ ਜੋ, ਪਰ ਜੇ ਆਪਾਂ ਬੱਚਿਆਂ ਨੂੰ ਪਹਿਲਾਂ ਹੀ ਅਵੇਅਰਨੈਸ ਕਰਾਂਗੇ ਵੀ ਆਹ ਬੇਟਾ ਨਹੀਂ ਚਲਾਉਣਾ, ਤੇ ਉਹ ਚੰਗੀ ਗੱਲ ਆ।
ਹੂੰ ਹੂੰ
ਮੁੜ ਕੇ ਰੋਡ ਦੇ ਉੱਤੇ ਕੋਈ ਅਹ, ਕੋਈ ਇਹੋ ਜਿਹੀ ਘਟਨਾ ਨਾ ਹੀ ਮਾਰੇ ਇਹੋ ਜਿਹੀ ਹੋਵੇ, ਪਰ ਬੱਚਿਆਂ ਨੂੰ ਤੁਸੀਂ ਆਪ
ਹੂੰ। ਨਹੀਂ, ਮੈਂ ਨਾਲ ਹੋਵਾਂ, ਮੇਰੇ ਆਹ ਲੱਤ 'ਚ ਥੋੜੀ ਦਰਦ ਜਿਹੀ ਹੁੰਦੀ, ਮੈਂ ਤਾਂ ਨਹੀਂ ਚਲਾਉਂਦਾ।
ਹਾਂ ਕਿਉਂ ਜੇ ਨਾ ਮੈਂ ਚਲਾਨ ਭਰਦਾ, ਇੱਕ ਗੱਲ ਕਰਦਾ, ਚਲਾਨ ਭਰਨਾ ਜ਼ਰੂਰੀ ਨਹੀਂ ਹੁੰਦਾ, ਇਹਨਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਆ।
ਹੂੰ ਹੂੰ। ਜਾਂ।
ਕਿਉਂ ਜੇ ਦੂਜੀ ਵਾਰੀ ਆਇਆ ਤੇ ਫਿਰ ਚਲਾਨ ਭਰਿਆ ਜਾਣਾ ਇਹਦਾ। ਠੀਕ ਹੈ ਨਾ? ਹਾਂ, ਹੁਣ ਜਿਵੇਂ ਧੁੰਦਾਂ ਪੈ ਰਹੀ, ਨੰਬਰ ਪਲੇਟ ਸਰਕਾਰੀ ਚਲਾਓ, ਠੀਕ ਹੈ ਜੀ। ਹੈਲਮਟ ਜ਼ਰੂਰੀ ਤੁਹਾਡੇ ਵਾਸਤੇ। ਜੇ ਹੈਲਮਟ ਨਹੀਂ ਪਾਇਆ, ਉੱਥੇ ਤੋਂ ਜੇ ਗਾਂਹ ਕੋਈ ਰੋੜਾ ਆਵੇ ਜਾਂ ਕੋਈ ਗੱਲਬਾਤ ਹੋ ਜੇ ਤੇ ਆਪ- ਆਪਣੇ ਆਪ ਤੇ।
ਇਹ ਹੈਲਮਟ ਬਾਅਦ ਦੇ ਹੈਲਮਟ ਚੰਗਾ ਹੀ
ਨਹੀਂ ਨਹੀਂ, ਇਹ ਵੀ ਹੈਲਮਟ ਜ਼ਰੂਰੀ ਹੈ।
ਜੀ ਜੀ ਜੀ
ਆਪਾਂ ਜੇ ਲੋਕਲ ਹੈ, ਲੋਕਲ ਵੀ ਜ਼ਰੂਰੀ ਹੁੰਦਾ।
ਇਹ ਤਾਂ
ਹੈਲਮਟ ਲਾਜ਼ਮੀ ਪਾਉਣਾ, ਆਪਣੇ ਗੱਡੀ ਦੇ ਕਾਗਜ਼ ਪੱਤਰ ਰੱਖਣੇ ਆ। ਪੰਜਾਬ ਸਰਕਾਰ ਦੀ ਐਡ ਆ, ਉਹਦੇ ਵਿੱਚ ਪਾ ਕੇ ਰੱਖਣ ਦੂਜੇ ਲੋਕਾਂ ਦੇ ਵਿੱਚ। ਠੀਕ ਹੈ ਜੀ, ਹੌਲੀ ਜਾਓ ਤੇ ਮਹਾਰਾਜ ਤੁਹਾਡੀ ਵੱਡੀ ਆਯੂ ਕਰੇ। ਠੀਕ ਹੈ ਜੀ। ਪਤਾ ਨਾ ਮੁੰਡੇ ਨੂੰ ਨਹੀਂ ਆ
ਪਤਾ ਹੈ
ਚਲਾਨ ਕੱਟਣਾ ਜ਼ਰੂਰੀ ਨਹੀਂ, ਤੁਹਾਡੀ ਸੇਫਟੀ ਜ਼ਰੂਰੀ ਹੈ।
ਇਹ ਕਾਹਦੀ ਇਹ ਲਈ ਹੋਈ ਨਾ,
ਵੱਡੇ ਵੀਰ ਜੀ, ਭਾਵੇਂ ਕੱਲ੍ਹ ਹੀ ਲਈ ਆ, ਸੀਟ ਬੈਲਟ ਲਾਜ਼ਮੀ ਲਾਓ।
ਇਹ ਚਲਾਈ ਨਹੀਂ ਨਾ ਕਦੀ, ਚਲਾਈ ਨਹੀਂ ਨਾ ਕਦੀ ਲਈ ਹੋਈ।
ਨਹੀਂ ਨਹੀਂ, ਇਹ ਗਲਤ ਗੱਲ ਹੈ। ਸੀਟ ਬੈਲਟ ਤੁਹਾਡੀ ਸੇਫਟੀ ਹੈ।
ਠੀਕ ਹੈ।
ਮਹਾਰਾਜ ਭਲਾ ਕਰੇ, ਜੇ ਕੋਈ ਧੁੰਦ ਦੇ ਵਿੱਚ ਕੋਈ ਗੱਡੀ ਟੱਚ ਹੋ ਜਾਂਦੀ ਹੈ, ਇਹਦੇ ਅੰਦਰ ਕੋਈ ਬੈਗ ਹੁੰਦੇ ਆ, ਉਹ ਖੁੱਲ ਜਾਂਦੇ ਆ।
ਹਾਂਜੀ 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 ਹਾਂਜੀ।
ਜਿਹੜੇ ਜਿਨ੍ਹਾਂ ਨੇ ਗੱਡੀਆਂ ਬਣਾਈਆਂ, ਉਹਨਾਂ ਨੇ ਸੇਫਟੀ ਪਹਿਲਾਂ ਤੁਹਾਡੀ ਬਣਾਈ ਹੈ।
ਇਹ ਜੀ ਬਣਾਈ ਹੈ ਇਹ।
ਠੀਕ ਹੈ ਜੀ। ਚਲਾਨ ਕੱਟਣਾ ਜ਼ਰੂਰੀ ਨਹੀਂ ਗਾ, ਤੁਹਾਨੂੰ ਅਵੇਅਰਨੈਸ ਕਰਨਾ ਜ਼ਰੂਰੀ ਹੈ, ਤੁਹਾਨੂੰ ਜਾਗਰੂਕ ਕਰਨਾ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਮਗਰ ਬੱਚੇ ਆ ਜਾਂ ਅੱਗੇ ਭੈਣ ਜੀ ਬੈਠੇ ਆ, ਇਹਨਾਂ ਨੂੰ ਸੀਟ, ਬੱਚੇ ਨੂੰ ਮਗਰ ਪਾਉਣਾ ਚਾਹੀਦਾ ਹੈ, ਇਹਨਾਂ ਨੂੰ ਸੀਟ ਬੈਲਟ ਲਾਉਣੀ ਚਾਹੀਦੀ, ਤੁਹਾਨੂੰ ਵੀ ਲਾਉਣੀ ਚਾਹੀਦੀ ਹੈ। ਇਹਦੀ ਪਾਲਣਾ ਕਰੋਗੇ ਤੁਸੀਂ?
ਡਰਾਈਵਿੰਗ ਲਾਇਸੈਂਸ, ਆਰ ਸੀ, ਇੰਸ਼ੋਰੈਂਸ, ਪ੍ਰਦੂਸ਼ਣ, ਆਪਣੇ ਡਾਕੂਮੈਂਟ ਗੱਡੀ 'ਚ ਰੱਖੋ ਜਾਂ ਮੋਬਾਈਲ ਦੇ ਵਿੱਚ ਪੰਜਾਬ ਸਰਕਾਰ ਦੀ ਐਪ ਹੈ ਡੀਜੀ ਲੋਕਰ, ਉਹਦੇ 'ਚ ਪਾ ਕੇ ਰੱਖੋ, ਉਹ ਤੁਹਾਡੀ ਸੇਫਟੀ। ਹਾਂ, ਤੇ ਮੋਬਾਈਲ ਨਹੀਂ ਸੁਣਨਾ, ਮੋਬਾਈਲ ਸੁਣਦੇ ਕਦੇ ਹਾਦਸਾ ਵਾਪਰ ਜਾਂਦਾ, ਉਹਦੇ ਤੋਂ ਅਵਾਇਡ ਕਰਨਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਆਪਾਂ ਮੁੜ ਕੇ ਐਕਸੀਡੈਂਟ ਹੋ ਜਾਂਦਾ।
ਇਹ ਤੇ ਆਪਣੀ ਸੇਫਟੀ, ਆਪਦੀ ਸੇਫਟੀ ਆ।
ਹਾਂ, ਇਹ
ਆ ਜੀ ਪੱਟੀ ਸਾਈਡ ਵੱਲੋਂ ਆਉਂਦੀ ਆ ਸੜਕ, ਪੱਟੀ ਰੋਡ ਤੋਂ ਤਰਨ ਤਾਰਨ, ਸੌਰੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਖੇਮਕਰਨ ਰੋਡ ਤੇ ਚੱਲ ਰਹੀ ਆ ਟ੍ਰੈਫਿਕ ਨਿਯਮਾਂ ਦੀ ਪਾਲਣਾ। ਉਹ ਆ ਗੱਡੀਆਂ ਰੋਕ ਕੇ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਆ। ਫਿਰ ਆਪਾਂ ਦੇਖਾਂਗੇ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਤੋਂ, ਕਿਹੜੇ ਕਿਹੜੇ ਵਹੀਕਲਾਂ ਦੇ ਚਲਾਨ ਕੱਟੇ ਗਏ ਨੇ। ਆਹ ਪਿੱਛੇ ਹੂੰ ਗੱਡੀਆਂ ਚੱਲ ਰਹੀਆਂ ਨੇ ਤੇ ਗੱਡੀਆਂ ਦੀ ਪੁੱਛਗਿੱਛ ਹੋ ਰਹੀ ਆ ਤੇ ਚੈੱਕਅਪ ਗੱਡੀਆਂ ਦੀ ਪੂਰੀ ਹੋ ਰਹੀ ਆ।
ਆਹ ਠੀਕ ਆਪਾਂ ਰੋਡ ਆਪਣਾ ਧੁੰਦਾਂ ਪੈ ਰਹੀਆਂ, ਸੀਟ ਬੈਲਟ ਲਾਜ਼ਮੀ ਲਾਓ, ਆਪਣੀ ਸੇਫਟੀ ਅਗਲੇ ਦੀ ਸੇਫਟੀ। ਚਲਾਨ ਕੱਟਣਾ ਜ਼ਰੂਰੀ ਨਹੀਂ, ਸੁਚਾਰੂ ਢੰਗ ਨਾਲ ਟ੍ਰੈਫਿਕ ਚੱਲੇ, ਟ੍ਰੈਫਿਕ ਦਾ ਨਿਯਮ ਇਹ ਹੁੰਦਾ। ਆਪਣੀ ਸੀਟ ਬੈਲਟ ਲਾਓ, ਮੋਟਰਸਾਈਕਲ ਦੇ ਹੈਲਮਟ ਪਾਓ, ਠੀਕ ਹੈ ਜੀ। ਡਾਕੂਮੈਂਟ ਗੱਡੀ ਦੇ ਪੂਰੇ ਰੱਖੋ। ਇੱਕ ਪੰਜਾਬ ਸਰਕਾਰ ਦੀ ਐਪ ਆ ਡੀਜੀ ਲੋਕਰ, ਉਹਦੇ ਵਿੱਚ ਆਪਣੇ ਕਾਗਜ਼ ਰੱਖੋ, ਉਹ ਡਰਾਈਵਿੰਗ ਲਾਇਸੈਂਸ ਆਪਣੀ ਜੇਬ 'ਚ ਰੱਖੋ, ਬਾਕੀ ਜਿਹੜੇ ਕਾਗਜ਼ ਉਹ ਉਹਦੇ ਡੀਜੀ ਲੋਕਰ 'ਚ ਰੱਖੋ।
ਡਿਜੀਟਲ ਲੋਕਰ।
ਹਾਂ, ਪੰਜਾਬ ਸਰਕਾਰ ਦੀ ਐਪ ਹੈ, ਉਹ ਜਿੱਥੇ ਮਰਜ਼ੀ ਹਿੰਦੁਸਤਾਨ ਚ ਚੱਲੋ ਚੱਲਦੀ ਹੈ, ਜਿਹੜੇ ਮਰਜ਼ੀ ਸੂਬੇ ਚਲੋ ਚੱਲਦੀ ਹੈ। ਔਰ ਗੱਡੀ ਜਿਵੇਂ ਧੁੰਦਾਂ ਪੈ ਰਹੀਆਂ, ਨਾਰਮਲ ਚਲਾਓ, ਪੰਜਾਹ ਤੇ ਚਲਾ ਲਓ, ਸੀਟ ਬੈਲਟ ਲਾਜ਼ਮੀ ਲਾਓ, ਕਿਉਂ? ਆਪਣੀ ਸੇਫਟੀ ਹੈ। ਹਾਂ, ਇਹ ਆਹ ਮੇਰਾ ਵੀਰ ਜਿਹੜੀਆਂ ਜਾਲੀਆਂ ਇਹ ਇਹਨੇ ਤੋਂ ਅਵਾਇਡ ਕਰੋ। ਪਤਾ ਕਿਉਂ? ਇਹਦੇ ਤੇ ਸ਼ੰਕਾ ਹੁੰਦੀ, ਪਤਾ ਨਹੀਂ ਕੀ ਅੰਦਰ ਕੌਣ ਬੈਠਾ, ਠੀਕ ਹੈ ਜੀ। ਇਹਦਾ ਜੁਰਮਾਨਾ ਬਹੁਤ ਆ।
ਆਪਾਂ ਲਾਈਆਂ ਹੀ ਸਰ ਲਾਈ
ਹਾਂ, ਅੱਸੀ ਹਜ਼ਾਰ ਰੁਪਈਆਂ ਦੀ ਪ੍ਰਦੂਸ਼ਣ ਦੀ ਪਰਚੀ ਬਣਾ ਕੇ ਰੱਖੋ, ਉਹਦਾ ਜੁਰਮਾਨਾ ਕਿੰਨਾ ਵਾ? ਪੰਜ ਹਜ਼ਾਰ। ਤੇ ਆਪਾਂ ਸਰਕਾਰੀ ਨੰਬਰ ਪਲੇਟਾਂ ਤੁਹਾਡੀਆਂ ਲੱਗੀਆਂ, ਵਧੀਆ ਗੱਲ ਹੈ। ਔਰ ਜੇ ਨੰਬਰ ਪਲੇਟ ਨਾ ਲੱਗੀ ਹੋਵੇ, ਇਹ ਵੀ ਪੰਜ ਹਜ਼ਾਰ ਰੁਪਏ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਆਪਾਂ ਨਾਲ ਸੱਤ ਦੀ ਇਹ ਕਰਕੇ ਮੇਰੀ ਬੇਨਤੀ ਪ੍ਰਵਾਨ ਕਰੋ ਕਿ ਬਿਲਕੁਲ ਧਿਆਨ ਨਾਲ ਜਾਣਾ ਔਰ ਧੁੰਦ ਦੇ ਵਿੱਚ ਸੀਟ ਬੈਲਟ ਲਾਜ਼ਮੀ ਲਾਉਣੀ ਹੈ।
ਨਹੀਂ ਨਹੀਂ, ਜ਼ਰੂਰ।
ਕੋਸ਼ਿਸ਼ ਕਰਨੀ ਹੈ ਵੀ ਬਿਲਕੁਲ ਨਿਊਟਰਲ ਗੱਡੀ ਜਾਵੇ। ਜੇ ਤੁਸੀਂ ਮੋਟਰਸਾਈਕਲ ਦੇ ਤੇ ਹੈਲਮਟ ਪਵਾ ਕੇ ਜ਼ਰੂਰ ਬੰਦੇ ਜਾਓ, ਪਗੜੀ ਵਾਲਾ ਤੇ ਪਗੜੀ ਬੰਨ੍ਹ ਕੇ ਜਾਵੇ। ਜਾਓ, ਮਹਾਰਾਜ ਭਲਾ ਕਰੇ ਤੁਹਾਡਾ।
ਐ ਸ਼ੁਭ ਨਾਮ ਕੀ ਹੈ ਜੀ ਆਪਣਾ?
ਗੁਰਜੰਟ ਸਿੰਘ ਹੈ ਜੀ, ਪਿੰਡ ਬੂਹ ਹਵੇਲੀ,
ਗੁਰਜੰਟ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਬੂਹ ਹਵੇਲੀਆਂ ਹਰੀਕਿਆਂ ਲਾਗੇ ਜੀ।
ਬੂਹਵੇਲੀਆਂ ਹਰੀਕੇ ਲੱਗੇ। ਆ ਕੀ ਤੁਸੀਂ ਅਹ, ਜਿਹੜੇ ਜੋ ਸਰਕਾਰ ਦੇ ਨਿਯਮ ਹੈਗੇ, ਟ੍ਰੈਫਿਕ ਨਿਯਮਾਂ ਦੀ, ਉਹ ਕੀ ਪਾਲਣਾ ਕਰਦੇ ਹੋ ਤੁਸੀਂ ਉਹਦੇ?
ਬਿਲਕੁਲ ਜੀ, ਬਿਲਕੁਲ ਪਾਲਣਾ ਕਰਦੇ ਹਾਂ, ਪਾਲਣਾ ਕਰਾਂਗੇ, ਜ਼ਰੂਰ ਕਰਾਂਗੇ। ਜੋ ਵੀਰ ਜੀ ਨੇ ਕਿਹਾ, ਸਰ ਨੇ ਬਹੁਤ ਵਧੀਆ ਹਦਾਇਤਾਂ ਦਿੱਤੀਆਂ ਜੀ। ਵਧੀਆ ਗੱਲ ਕਹੀ ਹੈ, ਸੀਟ ਬੈਲਟ ਲਾ ਕੇ ਚੱਲੋ। ਜੇ ਮੋਟਰਸਾਈਕਲ ਤੇ ਆ ਤਾਂ ਆਪਾਂ ਹੈਲਮਟ ਪਾ ਕੇ ਚੱਲੀਏ ਜੀ। ਤੇ ਜੇ ਆਪਾਂ ਜਾਲੀਆਂ ਲਾਵਾਂਗੇ, ਇਹ ਤਾਂ ਗਲਤ ਗੱਲ ਹੈ, ਜਾਲੀਆਂ ਨਹੀਂ ਲਾਉਣੀਆਂ ਚਾਹੀਦੀਆਂ ਜੀ। ਜੋ ਵੀਰ ਜੀ ਨੇ ਕਿਹਾ, ਬਹੁਤ ਵਧੀਆ ਗੱਲਾਂ ਕਹੀਆਂ ਜੀ, ਉਹਦੀ ਅਸੀਂ ਪਾਲਣਾ ਕਰਾਂਗੇ। Thank you.